ਹੋਰ ਵੀ ਸਾਰਿਆਂ ਨੂੰ ਰਾਧੇ ਰਾਧੇ, ਸਾਰਿਆਂ ਨੂੰ ਜੈ ਕ੍ਰਿਸ਼ਨਾ। ਆਪਾਂ ਹੁਣ ਆਵਲੇ ਉਬਾਲ ਲਏ ਇਹ। ਆਵਲੇ ਉਬਾਲ ਕੇ ਹੁਣ ਇਹਦੇ ਵਿੱਚ ਆਪਾਂ ਕੱਢਣ ਲੱਗੇ ਫਿਰਕਾਂ। ਫਿਰਕਾਂ ਕੱਢ ਕੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਧੁੱਪ 'ਚ ਸੁਕਾ ਲਾਂਗੇ। ਧੁੱਪ 'ਚ ਸੁਕਾ ਕੇ ਫਿਰ ਆਪਾਂ ਜਿਹੜਾ ਕੁਛ ਇਹਦਾ ਬਣਾਵਾਂਗੇ, ਤੁਹਾਨੂੰ ਫਿਰ ਦੱਸਾਂਗੇ। ਫਿਰ ਤੁਸੀਂ ਦੇਖਦੇ ਰਹੋ ਵੀ ਇਹਦਾ ਕੀ ਬਣੂਗਾ, ਨਾਲ ਜੁੜੇ ਰਹੋ। ਆਹ ਦੇਖੋ, ਆਹ ਇੰਨੀਆਂ ਫਾੜੀਆਂ, ਕੱਲੀਆਂ ਕੱਲੀਆਂ ਫਾੜੀਆਂ ਹੁੰਦੀਆਂ ਨੇ ਇਹਨਾਂ ਨੂੰ। ਜਿਵੇਂ ਆਪਾਂ ਮੁਰੱਬੇ ਦੀਆਂ ਫਾੜੀਆਂ ਨਹੀਂ ਕੱਟ ਲੈਂਦੇ, ਕੱਢ ਕੱਢ ਕੇ ਖਾਂਦੇ, ਐਂ ਬਣਦੇ ਨੇ ਫਾੜੀਆਂ ਇਹਨਾਂ ਦੀਆਂ। ਆਹ ਦੇਖੋ, ਇਹ ਤਾਂ ਆਪਣੇ ਆਪ ਹੀ ਖੁੱਲ੍ਹਣ ਲੱਗ ਰਹੇ ਨੇ। ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਉਬਾਲ ਲਿਆ। ਉਬਾਲ ਕੇ ਹੁਣ ਆਪਾਂ ਦੇਖੇ ਨੇ ਹਿੱਕਾਂ ਕੱਢਣ ਲੱਗੇ ਇਹਨਾਂ ਨੂੰ। ਜਮੀ ਬਿਲਕੁਲ ਪੋਲੇ ਹੋ ਗਏ ਆਵਲੇ ਉਬਾਲ ਕੇ। ਤੁਸੀਂ ਵੀ ਬਣਾ ਕੇ ਦੇਖਿਓ ਕਦੇ। ਜੇ ਆਪਾਂ ਨੇ ਅਚਾਰ ਪਾਉਣਾ ਹੋਵੇ ਤਾਂ ਇਹਦਾ ਅਚਾਰ ਵੀ ਨਹੀਂ ਉਬਾਲ ਕੇ ਖਰਾਬ ਹੁੰਦਾ। ਇਹਨਾਂ ਨੂੰ ਤੂੰ ਥੋੜ੍ਹਾ ਜਿਹਾ ਉਬਾਲ ਲਈ, ਫਿਰ ਇਹਨੂੰ ਉਬਾਲ ਕੇ ਬਸ ਫਿਰ ਤੜਕਾ ਲਾ ਦੇਵੇ। ਜ਼ਿਆਦਾ ਚਿਰ ਭੁੰਨਣ ਦੀ ਕੋਸ਼ਿਸ਼ ਨਾ ਕਰੇ, ਵੀ ਥੋੜ੍ਹਾ ਹੀ ਭੁੰਨੀ ਜਾਵੇ ਇਹਨਾਂ ਨੂੰ। ਇੱਕ ਫੁੱਲਦਾ ਵੀ ਪੁੱਠੇ ਪਾਸੇ ਨੂੰ ਆਮਲਾ, ਇਹ ਨੀਚੇ ਤੋਂ ਫੁੱਲਦਾ।
ਹੁਣ ਤਾਂ ਦਿਖਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਅੱਜ ਦੂਸਰਾ ਦਿਨ ਹੋ ਗਿਆ ਜੀ ਅਤੇ ਆਪਾਂ ਆਮਲੇ ਚੰਗੀ ਤਰ੍ਹਾਂ ਸੁਕਾ ਲਏ ਆਪਣੇ। ਹੁਣ ਆਪਾਂ ਸੁਕਾ ਕੇ ਹੁਣ ਆਪਾਂ ਇਹਨੂੰ ਕੁੱਟਣ ਲੱਗੇ ਪਏ ਹਾਂ। ਮੰਮੀ ਕੁੱਟ ਰਹੇ ਨੇ ਇੱਧਰ, ਅਤੇ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel 'ਤੇ, Sharma family vlog 'ਤੇ। ਜਿਹੜੇ ਚੈਨਲ 'ਤੇ ਨਵੇਂ ਨੇ ਅਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਫਟਾਫਟ ਜੁਆਇਨ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆ ਲਓ ਜੀ, ਆਪਾਂ ਇੱਧਰ ਗੈਸ ਵੀ ਚਲਾ ਰੱਖਿਆ ਅਤੇ ਆਪਾਂ ਇੱਧਰ ਸਾਰਾ ਸਮਾਨ ਵੀ ਤਿਆਰ ਕਰ ਰੱਖਿਆ ਜੀ, ਜੋ ਜੋ ਆਪਾਂ ਇਹਦੇ ਵਿੱਚ ਪਾਵਾਂਗੇ। ਆ ਲਓ ਜੀ, ਮੇਥੇ, ਸਭ ਤੋਂ ਪਹਿਲਾਂ ਘਿਓ, ਮੇਥੇ, ਜੀਰਾ, ਸੌਂਫ, ਮਗਦ, ਜਮੈਣ ਅਤੇ ਆਹ ਕੀ ਹੈ, ਗਰਮ ਮਸਾਲਾ, ਕਲੌਂਜੀ, ਕਾਜੂ, ਦਾਖਾਂ ਵਗੈਰਾ ਸਾਰਾ ਕੁਛ। ਅਤੇ ਹੁਣ ਆਪਾਂ ਬਸ ਦਰ ਦੜ ਜਿਹੇ ਕੁੱਟ ਲਏ ਇਹ। ਆਪਾਂ ਇੱਧਰ ਗੁੜ ਵੀ ਤਿਆਰ ਕਰ ਰੱਖਿਆ ਜੀ। ਗੁੜ ਆਪਾਂ ਨੇ ਕਰ ਲਿਆ ਕੱਦੂਕਸ਼, ਕੱਦੂਕਸ਼ ਕਰ ਲਿਓ ਜੀ ਗੁੜ। ਆਹ ਦੇਖੋ ਜੀ, ਜਿੰਨੇ ਆਪਾਂ ਨੇ ਆਮਲੇ ਲੈਣੇ ਨੇ ਉਨੀ ਆਪਾਂ ਨੇ ਗੁੜ ਰੱਖਣਾ। ਅਤੇ ਤੁਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਵਿੱਚ ਦੇਸੀ ਘੀ ਪਾ ਲਿਆ ਅਤੇ ਬਾਕੀ ਜੋ ਜੋ ਸਮਾਨ ਆਪਾਂ ਪਾਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਪਾਉਣ ਲੱਗੇ ਜਵੈਣ, ਆਹ ਮੇਥੇ।
ਮਿੱਠਾ।
ਆਹ ਲਓ ਜੀ, ਹੁਣ ਆਪਾਂ ਪਾ ਲਏ ਮੇਥੇ। ਘਿਓ ਥੋੜ੍ਹਾ ਜਿਹਾ ਹੋਰ ਪਾ ਦਿੰਦੇ
ਕੋਈ ਨਹੀਂ ਵਿੱਚ, ਕੋਈ ਨਹੀਂ ਹੈਗਾ।
ਹੂੰ
ਤੇਲ ਪਾ ਦੇ ਮਾੜਾ ਕੁਛ ਨਹੀਂ ਹੁੰਦਾ ਤੇਲ ਨਾਲ।
ਅਤੇ ਫਿਰ ਆਪਾਂ ਸਾਰਾ ਸਮਾਨ ਪਾ ਦਾਂਗੇ। ਫਿਰ ਆਪਣੇ ਵਿੱਚ ਲੂਣ, ਮਿਰਚ, ਹਲਦੀ ਵਗੈਰਾ ਵੀ ਪਾਉਣੀ ਆ, ਉਹ ਆਪਾਂ ਹਜੇ ਕੱਢੀ ਨਹੀਂ ਹੈਗੀ। ਅਤੇ ਨਾਲ ਨਾਲ ਤੁਹਾਨੂੰ ਸਾਰਾ ਕੁਝ ਦਿਖਾਈ ਚੱਲਾਂਗੇ। ਇਹ ਚਟਣੀ ਹੈ ਨਾ, ਖੱਟੀ ਮਿੱਠੀ ਚਟਣੀ ਆਮਲੇ ਦੀ ਬਹੁਤ ਵਧੀਆ ਬਣਦੀ ਹੈ। ਅਤੇ ਥੋੜ੍ਹੇ ਜਿਹਾ ਅਸੀਂ ਨੇ ਅਚਾਰ ਪਾ ਲਿਆ ਹੁਣ ਦੁਬਾਰਾ ਫੇਰ, ਕਿਉਂਕਿ ਤੁਹਾਡੇ ਨਾਲ ਦੋ ਵਾਰ ਵੀਡੀਓ ਆਪਾਂ ਨੇ ਸ਼ੇਅਰ ਕਰਤੀ, ਤੀਜੀ ਵਾਰ ਆਪਾਂ ਨਹੀਂ ਉਹ ਕਰ ਰਹੇ ਹੈਗੇ। ਹੁਣ ਤੁਹਾਡੇ ਨਾਲ ਆਪਾਂ ਖੱਟੀ ਮਿੱਠੀ ਚਟਣੀ ਸ਼ੇਅਰ ਕਰ ਰਹੇ ਹਾਂ ਅਤੇ ਆਮਲੇ ਦੀ। ਤੁਸੀਂ ਸਾਡੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਜਾਣੀ ਕਿ ਇਹਦਾ ਆਮਲੇ ਦਾ ਅਚਾਰ ਪਹਿਲਾਂ ਪਾਇਆ ਹੋਇਆ ਆਪਾਂ ਨੇ, ਅਤੇ ਹੁਣ ਆਪਾਂ ਇਹ ਤੁਹਾਡੇ ਨਾਲ ਖੱਟੀ ਮਿੱਠੀ ਚਟਨੀ ਸ਼ੇਅਰ ਕਰ ਰਹੇ ਹਾਂ। ਅਤੇ ਤੁਸੀਂ ਸਾਡਾ ਬਲੌਗ ਜ਼ਰੂਰ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਜੀ।
ਕਿਉਂਕਿ ਮੇਥੇ ਕੌੜੇ ਹੋ ਜਾਂਦੇ ਨੇ, ਹੈ ਨਾ ਮੰਮੀ?
ਹੂੰ, ਥੋੜ੍ਹੇ ਜਿਹੇ ਲਾਲ ਹੋਣ ਤੇ ਫਿਰ ਨਿਕਾਲ ਹੁੰਦੇ।
ਹਾਂ ਵੀ ਮੇਥਿਆਂ ਦੇ ਅਸੀਂ ਪੰਜੀਰੀ ਵੀ ਬਣਾਉਂਦੇ ਹੁੰਦੇ ਹਾਂ ਅਤੇ ਸਰਦੀ ਦੇ ਵਿੱਚ। ਜੇ ਕਿਸੇ ਨੇ ਮੇਥਿਆਂ ਦੀ ਵੀ ਪੰਜੀਰੀ ਦੀ ਲੈਣੀ ਹੈ ਸਾਥੋਂ ਵੀਡੀਓ, ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਵੀਡੀਓ।
ਲੈ ਹੁਣ ਪਾਉਣ ਲੱਗ ਰਿਹਾ ਹਾਂ ਜੀਰਾ
ਆ ਲਓ ਜੀ, ਪਾਓ ਜੀ।
ਤੇ ਸੌਂਫ, ਅਜਵਾਇਣ,
ਮਗਰ ਤਾਂ ਬਾਅਦ ਚ ਪਾ ਦਾਂਗੇ ਨਾ।
ਮਗਰ ਤਾਂ ਬਾਅਦ ਚ ਪਾਉਂਗੇ।
ਆਹ ਪਾ ਦਿਓ ਹੁਣ, ਆਮਲਾ ਪਾ ਦਿਓ ਸਾਰਾ। ਇਹ ਤਾਂ ਸਾਰਾ ਕੁਛ ਬਾਅਦ ਚ ਪਾ ਦਾਂਗੇ। ਲਓ ਜੀ, ਆਪਾਂ ਨੇ ਸਾਰਾ ਕੁਛ ਪਾਤਾ ਇਹਦੇ ਵਿੱਚ, ਇਕੱਲੇ ਰਹਿ ਗਏ ਮਗਦ, ਉਹ ਆਪਾਂ ਬਾਅਦ ਚ ਪਾਵਾਂਗੇ। ਹੁਣ ਇਹ ਚੰਗੀ ਤਰ੍ਹਾਂ ਸਾਰਾ ਕੁਛ ਭੁੱਜ ਚੱਲਿਆ ਤੇ ਹੁਣ ਆਪਾਂ ਪਾਵਾਂਗੇ ਜੀ ਆਮਲਾ। ਅਸੀਂ ਦੇਸੀ ਘਿਓ ਪਾਇਆ ਜੀ, ਤੁਸੀਂ ਜੋ ਮਰਜ਼ੀ ਪਾ ਸਕਦੇ ਹੋ। ਆ ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾ ਲਾਂਗੇ, ਮਿਕਸ ਕਰ ਲਾਂਗੇ। ਲਓ ਜੀ, ਆਪਾਂ ਨੇ ਪਾਤਾ ਗੁੜ ਇਹਦੇ ਵਿੱਚ। ਥੋੜ੍ਹਾ ਜਿਹਾ ਆਮਲੇ ਦਾ ਸੇਕ ਲੱਗਣ ਤੋਂ ਬਾਅਦ ਗੁੜ ਪਾਤਾ, ਮਿਕਸ ਕਰਨ ਲੱਗੇ ਹਾਂ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ ਵਿੱਚ। ਇਹ ਚਟਣੀ ਰੋਟੀ ਨਾਲ ਬਹੁਤ ਵਧੀਆ, ਜਿਵੇਂ ਕਿ ਦਾਲ ਸਬਜ਼ੀ ਨਹੀਂ ਹੁੰਦੀ ਹੈਗੀ ਆਪਣੇ ਕਿਸੇ ਟਾਈਮ ਘਰ ਦੇ ਵਿੱਚ, ਹੈ ਨਾ, ਤਾਂ ਆਪਾਂ ਇਹ ਖਾ ਸਕਦੇ ਹਾਂ ਜੀ ਅਚਾਰ ਵਾਂਗੂ, ਅਤੇ ਚਟਣੀ ਬਹੁਤ ਵਧੀਆ ਬਣਦੀ ਹੈ। ਸਰਦੀਆਂ ਦੇ ਵਿੱਚ ਤਾਂ ਇਹ ਜ਼ਰੂਰ ਖਾਣੀ ਚਾਹੀਦੀ ਹੈ, ਕਿਉਂਕਿ ਗੁੜ ਵੀ ਵਧੀਆ ਹੈ ਨਾ ਮੰਮੀ?
ਹੋਰ
ਗੁੜ ਵੀ ਅਤੇ ਆਮਲਾ ਵੀ, ਦੋਵੇਂ ਚੀਜ਼ਾਂ।
ਹੁਣ ਪਾ ਦੇ ਵਿੱਚ ਲੂਣ ਮਿਰਚ ਪਾ।
ਚੰਗੀ ਤਰ੍ਹਾਂ ਸੇਕ ਲਵਾ ਦਿਓ ਮੰਮੀ ਪਹਿਲਾਂ ਇਹਨੂੰ, ਘਟਾ ਲਓ ਥੋੜ੍ਹਾ ਜਿਹਾ ਗੈਸ ਚਾਹੇ।
ਮੈਂ ਤਾਂ ਹੁਣ ਬਣਾਏ ਜਦ ਮੈਂ ਬਣਾ ਦੇਣਾ ਉਹਦੀ ਗੱਲ ਕਟਾ ਲਈ ਹੁਣ ਤੇ ਜਮੀ ਦਾ ਤਾਂ ਕੱਟ ਕਰਿਆ ਪਿਆ ਮੇਰਾ। ਥੋੜੇ ਔਲਾਂ ਚ ਤਾਗੇ ਨੇ ਨਾ ਤੇ ਹੋਰ ਮੈਨੂੰ ਕਿਹਾ, ਕਹਿੰਦੀ ਕਹਿੰਦੀ ਮੰਮੀ ਤਾਂ ਜ਼ਿਆਦਾ ਲਿਆ ਤੇ ਤਾਂ ਪੈ ਕੇ ਕੱਖ ਹੋ ਗਏ ਤੁਹਾਡੇ।
ਕਦੋਂ ਪਹਿਲਾਂ?
ਖਾਸ ਹੋ ਗਿਆ, ਮੈਂ ਕਿਹਾ ਜ਼ਿਆਦਾ ਲਿਆ ਤੇ।
ਉਹ ਲੈ ਲਓ ਤੁਸੀਂ ਦੂਜਾ ਖੁਰਚਣਾ ਕਿਹੜਾ? ਉਹ ਲੱਕੜ ਦਾ, ਇਹ ਜ਼ਿਆਦਾ ਆਵਾਜ਼ ਹੀ ਕਰਦਾ, ਇਹਦੇ ਨਾਲ ਨਹੀਂ ਆਵਾਜ਼ ਹੁੰਦੀ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਲੱਗ ਰਿਹਾ। ਵੈਸੇ ਕੋਈ ਜ਼ਿਆਦਾ ਔਖੀ ਨਹੀਂ ਹੈਗੀ ਬਣਾਉਣੀ, ਜ਼ਰੂਰ ਬਣਾ ਕੇ ਦੇਖਿਓ ਜੀ ਤੁਸੀਂ। ਥੋੜ੍ਹੇ ਜਿਹੇ ਆਂਵਲਿਆਂ ਦੀ ਜ਼ਰੂਰਤ ਪੈਂਦੀ ਆਪਾਂ ਨੂੰ, ਕੋਈ ਜ਼ਿਆਦਾ ਨਹੀਂ ਆਪਾਂ ਨੇ ਲੈਣੇ ਹੁੰਦੇ। ਹੁਣ ਵਾਸ਼ਨਾ ਜੀ ਆਉਣ ਲੱਗੀ ਇਹ 'ਚੋਂ ਹੁਣ।
ਹੂੰ। ਹੁਣ ਇਹ 'ਚ ਨੂਣ ਮਿਰਚ ਸੱਟ ਉਹ ਰਿੱਝੂਗਾ।
ਇਹਦੇ ਵਿੱਚ ਲੂਣ ਮਿਰਚ, ਚਲੋ ਜੀ,
ਮਿਰਚ ਦਾ ਥੋੜ੍ਹਾ
ਥੋੜ੍ਹੀ ਜਿਹੀ ਮਿਰਚ, ਥੋੜ੍ਹਾ ਜਿਹਾ ਨਮਕ ਆਪਾਂ ਹਿਸਾਬ ਦੇ ਅਨੁਸਾਰ ਪਾ ਸਕਦੇ ਹਾਂ।
ਥੋੜ੍ਹੀ ਜਿਹੀ ਵਿੱਚ ਹਲਦੀ।
ਹਾਂਜੀ, ਥੋੜ੍ਹੀ ਜਿਹੀ ਹਲਦੀ, ਤੁਸੀਂ ਕਾਲੀ ਮਿਰਚ, ਕਾਲਾ ਨੂਣ ਵਗੈਰਾ ਵੀ ਪਾ ਸਕਦੇ ਹੋ ਅਤੇ ਜੋ ਵੀ ਮਰਜ਼ੀ ਪਾ ਲਓ ਜੀ ਇਹਦੇ ਵਿੱਚ। ਠੀਕ ਹੈ, ਇਹਨੂੰ ਵਧੀਆ ਬਣਾਉਣ ਵਾਸਤੇ ਜੋ ਵੀ ਮਰਜ਼ੀ ਸਮਾਨ ਪਾਈ ਚੱਲੋ, ਬਸ ਵਧੀਆ ਬਣੇ। ਵੈਸੇ ਅਸੀਂ ਤਾਂ ਸਾਰਾ ਕੁਛ ਪਾ ਤਾ ਜਿਹੜਾ ਜਿਹੜਾ ਸਾਨੂੰ। ਆਹ ਲਓ ਜੀ, ਹੁਣ ਆਪਾਂ ਪਾਉਣ ਲੱਗੇ ਇਹਦੇ ਵਿੱਚ ਮਗਦ ਹੁੰਦੇ ਨੇ, ਮੀਟ ਮਗਦ ਮਗਦ ਪਤਾ ਨਹੀਂ ਮਗਦ ਹੁੰਦੇ ਨੇ, ਪਤਾ ਨਹੀਂ ਮਗਦ ਹੁੰਦੇ ਨੇ, ਤੁਸੀਂ ਦੱਸਿਓ ਕਮੈਂਟ ਕਰਕੇ ਕੀ ਹੁੰਦੇ ਨੇ।
ਹੂੰ ਮਗਜ।
ਅਤੇ ਆਹ ਆਪਾਂ ਨੇ ਪਾ ਤੇ ਇਹਦੇ ਵਿੱਚ, ਇਹ ਲੱਡੂਆਂ 'ਚ ਵੀ ਪੈਂਦੇ ਹੁੰਦੇ ਨੇ। ਅਤੇ ਹੁਣ ਆਹ ਵੀ ਪਾ ਦਈਏ ਮੰਮੀ ਆਪਾਂ?
ਹਾਂ, ਇਹ ਰੱਖਾਂ ਬਸ ਤੋੜ ਕੇ ਪਾ ਲਈ ਨਾ।
ਨਾ, ਇਹ ਤਾਂ ਐਵੇਂ ਹੋ ਜਾਣਗੀਆਂ।
ਕਿਆ ਭਰ ਗਿਆ।
ਆ ਲਓ ਜੀ, ਆਪਾਂ ਇਹਦੇ ਵਿੱਚ ਕਾਜੂ ਅਤੇ ਦਾਖਾਂ ਵੀ ਐਡ ਕਰਨ ਲੱਗੇ ਹਾਂ।
ਪੂਰੀ ਘੈਂਟ ਵਧੀਆ ਵਾਸ਼ਨਾ ਆ ਰਹੀ ਹੈ ਨਾ। ਬਾਕੀ ਖਾ ਕੇ ਪਤਾ ਚੱਲੂਗਾ ਜੀ ਕਿੱਦਾਂ ਦੀ ਬਣੀ ਹੈ। ਅਤੇ ਬਾਕੀ ਰੰਗ ਰੂਪ ਇਹਦਾ ਬਹੁਤ ਜ਼ਿਆਦਾ ਸੋਹਣਾ ਆ ਰਿਹਾ, ਲੱਗ ਨਹੀਂ ਰਹੀ ਵੀ ਇਹ ਔਲਿਆਂ ਤੋਂ ਤਿਆਰ ਕਰੀ ਆਪਾਂ ਨੇ ਚਟਨੀ। ਇਹ ਮੈਂ ਖਾਧੀ ਸੀ ਜੀ ਚਟਣੀ, ਮੈਨੂੰ ਪਤਾ ਨਹੀਂ ਲੱਗਿਆ। ਮੈਂ ਸਾਡੇ ਰਿਸ਼ਤੇਦਾਰੀ 'ਚ ਖਾਧੀ ਸੀ ਇਹ ਚਟਨੀ। ਵੈਸੇ ਤਾਂ ਸਾਡੀ ਨਹੀਂ, ਉਹ ਗਏ ਹੋਏ ਇੱਥੋਂ ਭੈਣ ਭਾਈ ਕਰ ਦੋ।
ਚੱਕ ਕਰਦਾ
ਅਤੇ ਉਹਨਾਂ ਨੇ ਮੈਨੂੰ ਚਟਣੀ ਧਰੀ ਇਹ ਰੋਟੀ ਨਾਲ ਖਾਣ ਵਾਸਤੇ। ਮੈਂ ਸਮਾਂ ਕਈ ਦੋ ਤਿੰਨ ਰੋਟੀਆਂ ਖਾ ਖਾ ਲਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਇੰਨੀ ਵਧੀਆ ਬਣੀ ਹੋਈ ਚਟਣੀ। ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਇਹ ਕੀ ਚੀਜ਼ ਹੈ, ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਲੱਗ ਰਿਹਾ ਵੀ ਕੀ ਚੀਜ਼ ਹੈ। ਜਦੋਂ ਦੱਸਿਆ ਮੈਨੂੰ ਅਤੇ ਮੈਨੂੰ ਫਿਰ ਵੀ ਨਹੀਂ ਵਿਸ਼ਵਾਸ ਹੋਇਆ, ਅਤੇ ਬਹੁਤ ਜ਼ਿਆਦਾ ਵਧੀਆ ਸੀ ਚਟਣੀ। ਅਤੇ ਆਪਣਾ ਵੀ ਜਮੀ ਸੇਮ ਉਸ ਉਹੋ ਜਿਹੀ ਬਣ ਗਈ ਜਿੱਦਾਂ ਦੀ ਮੈਂ ਦੇਖੀ ਸੀ।
ਚੱਕ, ਬਹੁਤ ਵਧੀਆ ਬਣੀ। ਚੈੱਕ ਕਰ।